ਪੰਜਾਬ ਦੀ ਟੋਟਲ ਆਬਾਦੀ ਜੋ ਹੁਣ ਦੇ ਅੰਕੜੇ ਦੱਸਦੇ ਨੇ, ਵੈਸੇ ਤੇ ਜਿਹੜਾ ਦੋ ਹਜ਼ਾਰ ਇੱਕੀ ਦੇ ਵਿੱਚ ਸੈਂਸਸ ਹੋਣਾ ਸੀ ਉਹ ਕਰੋਨਾ ਕਰਕੇ ਨਹੀਂ ਹੋ ਸਕਿਆ, ਪਰ ਅੰਦਾਜ਼ੇ ਮੁਤਾਬਕ ਤਿੰਨ ਕਰੋੜ ਤੇ ਪੰਦਰਾਂ ਜਾਂ ਵੀਹ ਲੱਖ ਲੋਕ ਨੇ ਪੰਜਾਬ ਦੇ ਵਿੱਚ। ਇਸ ਵਿੱਚੋਂ ਪੰਜਾਬ ਦੇ ਜਿਹੜੇ ਨੌਜਵਾਨ ਨੇ, ਜਿਨ੍ਹਾਂ ਨੂੰ ਆਪਾਂ ਕਹੀਏ ਪੰਦਰਾਂ ਤੋਂ ਤੀਹ ਸਾਲ ਦੇ ਨੇ, ਉਹ ਕਰੀਬ ਪਚਾਸੀ ਕੁ ਲੱਖ ਹੋਣਗੇ। ਔਰ ਜਿਹੜੇ ਮਾਹਰ ਨੇ ਉਹਨਾਂ ਦੇ ਅੰਕੜਿਆਂ ਮੁਤਾਬਕ ਇਹ ਪਚਾਸੀ ਲੱਖ ਨੌਜਵਾਨਾਂ ਦੇ ਵਿੱਚੋਂ ਕਰੀਬ ਕਰੀਬ ਛੱਬੀ ਫੀਸਦੀ ਜਿਹੜੇ ਨੇ ਉਹ ਬੇਰੁਜ਼ਗਾਰ ਨੇ। ਬਹੁਤ ਵੱਡੀ ਤਾਦਾਦ ਹੈ। ਇਹਦਾ ਮਤਲਬ ਆ ਵੀਹ ਤੋਂ ਬਾਈ ਲੱਖ ਲੋਕ ਜਿਹੜੇ ਨੇ ਉਹ ਬੇਰੁਜ਼ਗਾਰ ਨੇ। ਅਫਸੋਸ ਦੀ ਗੱਲ ਇਹ ਆ ਕਿ ਪਿਛਲੀਆਂ ਜਿਹੜੀਆਂ ਤਿੰਨ ਚਾਰ ਸਰਕਾਰਾਂ ਆਈਆਂ, ਉਹਨਾਂ ਨੇ ਕੁਝ ਨੌਕਰੀਆਂ ਜ਼ਰੂਰ ਦਿੱਤੀਆਂ, ਨੌਕਰੀਆਂ ਦੇਣ ਦਾ ਦੀਆਂ ਗੱਲਾਂ ਕੀਤੀਆਂ, ਉਹਨਾਂ ਨੇ ਬਹੁਤ ਕੁਝ ਕਿਹਾ, ਲੇਕਿਨ ਇਹ ਰੁਜ਼ਗਾਰ ਦੇਣ ਦਾ ਕੋਈ ਪ੍ਰੋਪਰ ਰੋਡ ਮੈਪ ਸਾਹਮਣੇ ਨਜ਼ਰ ਨਹੀਂ ਆਇਆ। ਇੱਕ ਅੰਦਾਜ਼ੇ ਮੁਤਾਬਕ ਕਾਂਗਰਸ ਸਰਕਾਰ ਨੇ ਆਲਮੋਸਟ ਕਰੀਬ ਪਚਵੰਜਾ ਤੋਂ ਛਪੰਜਾ ਹਜ਼ਾਰ ਨੌਕਰੀਆਂ ਦਿੱਤੀਆਂ। ਇਹ ਆਮ ਆਮ ਆਦਮੀ ਪਾਰਟੀ ਦੀ ਸਰਕਾਰ ਖੁਦ ਕਹਿ ਰਹੀ ਆ, ਔਰ ਆਮ ਆਦਮੀ ਪਾਰਟੀ ਦੀ ਸਰਕਾਰ ਕਹਿ ਰਹੀ ਆ ਕਿ ਇਹਨਾਂ ਨੇ ਦੋ ਸਾਲ ਦੇ ਵਿੱਚ ਕਰੀਬ ਕਰੀਬ ਇਹਨਾਂ ਨੇ ਕਰੀਬ ਤਰਤਾਲੀ ਹਜ਼ਾਰ ਨੌਕਰੀਆਂ ਦਿੱਤੀਆਂ ਤੇ ਇੰਨੀਆਂ ਕਿ ਸ਼ਾਇਦ ਹੋਰ ਦੇ ਦੇਣਗੇ। ਸੋ ਮੰਨ ਲਓ ਕਿ ਤੁਸੀਂ ਇਸ ਪਿਛਲੀ ਸਰਕਾਰ ਔਰ ਇਹ ਸਰਕਾਰ ਨੇ ਦਸ ਸਾਲਾਂ ਦੇ ਵਿੱਚ, ਜਦੋਂ ਇਹ ਸਰਕਾਰ ਆਪਣੀ ਟਰਮ ਪੂਰੀ ਕਰੂਗੀ, ਕਰੀਬ ਲੱਖ ਡੇਢ ਲੱਖ ਲੋਕਾਂ ਨੂੰ ਨੌਕਰੀਆਂ ਦੇ ਸਕਣਗੀਆਂ। ਸੋ ਟੋਟਲ ਜੇ ਬੇਰੁਜ਼ਗਾਰ ਲੋਕ ਨੇ ਵੀਹ ਬਾਈ ਲੱਖ ਤੇ ਉਹਨਾਂ ਨੂੰ ਕਰੀਬ ਸਰਕਾਰੀ ਨੌਕਰੀ ਤੇ ਲੱਖ ਡੇਢ ਲੱਖ ਹੀ ਮਿਲੀ। ਸੋ ਇੱਕ ਬਹੁਤ ਛੋਟਾ ਹਿੱਸਾ ਵਾ। ਸੋ ਬੇਰੁਜ਼ਗਾਰੀ ਦੀ ਪ੍ਰੋਬਲਮ ਜਿਹੜੀ ਆ ਉਹ ਕਾਫੀ ਹੱਦ ਤੱਕ ਉੱਥੇ ਹੀ ਰਹਿ ਗਈ। ਔਰ ਮੈਨੂੰ ਇਹ ਵੀ ਲੱਗਦਾ ਵਾ ਕਿ ਜਦੋਂ ਮੁੱਖ ਮੰਤਰੀ ਖੁਦ ਜੌਬ ਲੈਟਰਸ, ਨੌਕਰੀਆਂ ਦੇ ਪੱਤਰ ਜਿਹੜੇ ਨੇ ਉਹ ਦੇਣੀਆਂ ਦੇਣੇ ਸ਼ੁਰੂ ਕਰ ਦੇਣ, ਤੇ ਇੱਥੋਂ ਲੱਗਦਾ ਵਾ ਵੀ ਸਰਕਾਰ ਦੇ ਕੋਲ ਨੀਤੀ ਕੋਈ ਨਹੀਂ, ਉਹਨਾਂ ਕੋਲ ਕੋਈ ਪਲਾਨ ਕੋਈ ਨਹੀਂ, ਉਹ ਹਰ ਛੋਟੀ ਜਿਹੀ ਚੀਜ਼ ਦੇ ਉੱਤੇ ਇੱਕ ਲਾਹਾ ਲੈਣਾ ਚਾਹੁੰਦੇ ਆ। ਸੋ ਵੈਸੇ ਇੱਕ ਨੌਕਰੀ 'ਚ ਬੰਦਾ ਲੈਂਦਾ ਵਾ ਕਿਸੇ ਸਰਕਾਰੀ ਮਹਿਕਮੇ ਦੇ ਵਿੱਚ ਜਾਂ ਪ੍ਰਾਈਵੇਟ ਮਹਿਕਮੇ ਦੇ ਵਿੱਚ, ਤੇ ਜੌਬ ਲੈਟਰ ਕੌਣ ਦਿੰਦਾ ਵਾ? ਐਚ ਆਰ ਦਾ ਮੁਲਾਜ਼ਮ, ਐਚ ਆਰ ਦਾ ਹੈੱਡ, ਮੁੱਖ ਮੰਤਰੀ ਨਹੀਂ ਚਿੱਠੀਆਂ ਵੰਡਦਾ। ਲੇਕਿਨ ਪਿਛਲੀ ਸਰਕਾਰ ਵੀ ਇਹੋ ਹੀ ਕਰਦੀ ਸੀ ਤੇ ਹੁਣ ਵਾਲੀ ਸਰਕਾਰ ਇਹੋ ਹੀ ਕਰ ਰਹੀ ਆ। ਇਹਦਾ ਮਤਲਬ ਆ ਕਿ ਇਹ ਸਰਕਾਰ, ਇਹ ਸਰਕਾਰਾਂ ਜਿਹੜੀਆਂ ਵਾ, ਇਹਨਾਂ ਕੋਲ ਰੋਡ ਮੈਪ ਕੋਈ ਨਹੀਂ, ਇਹ ਦਿਸ਼ਾਹੀਨ ਨੇ। ਜ਼ਾਹਿਰ ਹੈ ਕਿ ਇਹ ਸਭ ਨਾਲ ਨੌਜਵਾਨਾਂ ਦੇ ਵਿੱਚ ਬੇਚੈਨੀ ਵਧੂਗੀ, ਤਦੇ ਨੌਜਵਾਨ ਜਿੱਥੇ ਵੀ ਮੌਕਾ ਮਿਲਦਾ ਉੱਥੇ ਜਾਣ ਦੀ ਕੋਸ਼ਿਸ਼ ਕਰ ਰਹੇ ਆ। ਹੋਰ ਤੇ ਹੋਰ ਰਸ਼ੀਆ ਤੱਕ ਵੀ ਪਹੁੰਚ ਗਏ, ਰਸ਼ੀਆ ਦੀ ਫੌਜ ਭਰਤੀ ਹੋ ਰਹੇ ਆ ਔਰ ਉੱਥੇ ਤੁਸੀਂ ਵੇਖਿਆ ਹੀ ਆ ਵੀ ਉੱਥੇ ਕਿੰਨਾ ਨੁਕਸਾਨ ਹੋਇਆ ਵਾ। ਕੈਨੇਡਾ ਦੇ ਵਿੱਚ ਹੁਣ ਸਖਤੀ, ਕੈਨੇਡਾ ਨੇ ਸਖਤੀ ਕਰਤੀ ਆ, ਉੱਥੇ ਹੋਰ ਵੀ ਦਿੱਕਤਾਂ ਵਾ, ਇਸ ਕਰਕੇ ਉਧਰ ਨੂੰ ਰੁਝਾਨ ਕਾਫੀ ਘਟਿਆ ਹੋਇਆ ਵਾ। ਲੇਕਿਨ ਇਹਦੇ ਕਰਕੇ ਹੁਣ ਸਾਡੇ ਜਿਹੜੇ ਕਾਲਜਾਂ ਦੇ ਵਿੱਚ ਜਿਹੜੇ ਵਿਦਿਆਰਥੀ ਆ ਉਹਨਾਂ ਦੀ ਗਿਣਤੀ ਵੱਧ ਗਈ ਹੈ। ਕਾਲਜ ਖੁਸ਼ ਹੋ ਰਹੇ ਆ, ਸਰਕਾਰ ਵੀ ਖੁਸ਼ ਆ, ਦੇਖੋ ਜੀ ਸਾਡੇ ਕਾਲਜ ਚੱਲਣ ਲੱਗ ਪਏ ਆ, ਕਿਉਂਕਿ ਉੱਥੇ ਸਟੂਡੈਂਟਸ ਦੀ ਗਿਣਤੀ ਆਲਮੋਸਟ ਇੱਕ ਤਿਹਾਈ ਰਹਿ ਗਈ ਸੀਗੀ। ਲੇਕਿਨ ਇਹ ਦੋ ਧਾਰੀ ਤਲਵਾਰ ਆ, ਜਦੋਂ ਇਹ ਤਿੰਨ ਸਾਲ ਬਾਅਦ ਜਾਂ ਦੋ ਸਾਲ ਬਾਅਦ ਡਿਗਰੀ ਕਰਕੇ ਬਾਹਰ ਨਿਕਲਣਗੇ ਤੇ ਉਹ ਕਹਿਣਗੇ ਸਾਨੂੰ ਨੌਕਰੀ ਦਿਓ। ਸੋ ਜੇ ਹੁਣ ਇਸ ਵੇਲੇ ਵੀਹ ਬਾਈ ਲੱਖ ਆ ਤੇ ਇਹਨਾਂ ਦੀ ਤਾਦਾਦ ਹੋਰ ਲੱਖ, ਦੋ ਲੱਖ, ਤਿੰਨ ਲੱਖ ਵੱਧ ਜੂਗੀ। ਸੋ ਇਹ ਜੇ ਬਾਹਰ ਨਹੀਂ ਜਾ ਰਹੇ ਤੇ ਫਿਰ ਇੱਥੇ ਉਹਨਾਂ ਦਾ ਕੋਈ ਨਾ ਕੋਈ ਸਿਸਟਮ, ਉਹਨਾਂ ਦਾ ਕੋਈ ਨਾ ਕੋਈ ਰੋਡ ਮੈਪ ਬਣਾਉਣਾ ਪਊਗਾ। ਸਾਡੇ ਬਹੁਤ ਸਾਰੇ ਕਾਲਰਸ ਨੇ ਰੋਡ ਮੈਪ ਦੀ ਗੱਲ ਕੀਤੀ ਔਰ ਮੇਰਾ ਆਪਣਾ ਮੰਨਣਾ ਵਾ ਕਿ ਸਰਕਾਰੀ ਨੌਕਰੀਆਂ ਜਿਹੜੀਆਂ ਵਾ, ਜਿੰਨੀਆਂ ਖਾਲੀ ਅਸਾਮੀਆਂ ਪਈਆਂ ਉਹ ਭਰੀਆਂ ਜਾਣ, ਉਹਦੇ ਨਾਲ ਨਾਲ ਪ੍ਰਾਈਵੇਟ ਸੈਕਟਰ ਨੂੰ ਲਿਆਂਦਾ ਜਾਵੇ, ਪ੍ਰਾਈਵੇਟ ਸੈਕਟਰ ਨੂੰ ਇਨਕਰੇਜ ਕੀਤਾ ਜਾਵੇ। ਪਰ ਪ੍ਰਾਈਵੇਟ ਸੈਕਟਰ ਤਦ ਹੀ ਆਊਗਾ ਜੇ ਹਾਲਾਤ ਇੱਥੇ ਸੁਖਾਵੇਂ ਹੋਣਗੇ। ਜੇ ਹਾਲਾਤ ਇੱਥੇ ਸਹੀ ਨਹੀਂ, ਜੇ ਇੱਥੇ ਪ੍ਰੋਟੈਸਟ ਹੋ ਰਹੇ ਆ, ਡੈਮੋਨਸਟ੍ਰੇਸ਼ਨਸ ਹੋ ਰਹੀਆਂ ਵਾ, ਤੇ ਪ੍ਰਾਈਵੇਟ ਸੈਕਟਰ ਨਹੀਂ ਆਊਗਾ। ਸੋ ਇਸ ਕਰਕੇ ਪਹਿਲਾਂ ਆਪਣੇ ਜਿਹੜੇ ਮਸਲੇ ਆਪਾਂ ਹੱਲ ਕਰੀਏ ਤਾਂ ਕਿ ਪ੍ਰਾਈਵੇਟ ਸੈਕਟਰ ਇੱਥੇ ਇਨਵੈਸਟਮੈਂਟ ਕਰੇ ਔਰ ਪ੍ਰਾਈਵੇਟ ਸੈਕਟਰ ਜੋ ਆਊਗਾ ਤੇ ਉਹਨਾਂ ਨੂੰ ਰੈਗੂਲੇਟ ਕੀਤਾ ਜਾਵੇ, ਜਿਵੇਂ ਸਾਡੇ ਕਾਲਰ ਨੇ ਕਿਹਾ ਵਾ, ਰਵੀ ਗਰੇਵਾਲ ਨੇ ਕਿਹਾ ਵਾ। ਸੋ ਉਹਨਾਂ ਨੂੰ ਰੈਗੂਲੇਟ ਕਰਕੇ ਵੇਖਿਆ ਜਾਵੇ ਕਿ ਉਹ ਪ੍ਰੋਪਰ ਤਨਖਾਹਾਂ ਦਿੰਦੇ ਆ ਕਿ ਨਹੀਂ ਦਿੰਦੇ। ਇਹਦੇ ਨਾਲ ਨਾਲ ਸਟਾਰਟਅਪਸ, ਪੰਜਾਬ ਦੇ ਵਿੱਚ ਸਟਾਰਟਅਪਸ ਦੀ ਚੰਗੀ ਪ੍ਰਥਾ ਵਾ ਔਰ ਸਟਾਰਟਅਪਸ ਨੂੰ ਹੋਰ ਇਨਕਰੇਜ ਕਰਨ ਵਾਸਤੇ ਸਰਕਾਰ ਨੂੰ ਉਹਨਾਂ ਨੂੰ ਮਾਲੀ ਮਦਦ ਵੀ ਦੇਣੀ ਪਊਗੀ ਔਰ ਤਕਨੀਕੀ ਮਦਦ ਵੀ ਦੇਣੀ ਪਊਗੀ। ਆਫਟਰ ਆਲ ਨੌਜਵਾਨ ਹੈ, ਕਾਲਜ ਚੋਂ ਨਿਕਲਦਾ ਵਾ, ਯੂਨੀਵਰਸਿਟੀ ਚੋਂ ਨਿਕਲਦਾ ਵਾ, ਆਪਣਾ ਕੰਮ ਕਰਨਾ ਸ਼ੁਰੂ ਕਰਨਾ ਚਾਹੁੰਦਾ ਵਾ, ਤੇ ਉਹਨੂੰ ਕੋਈ ਨਾ ਕੋਈ ਮਦਦ, ਉਹਨੂੰ ਗਾਈਡੈਂਸ ਵੀ ਲੋੜ ਜ਼ਰੂਰ ਹੈ। ਇਹ ਵੀ ਪਤਾ ਲੱਗਾ ਵਾ ਵੀ ਕੁਝ ਮੁਲਕ ਜਿਹੜੇ ਨੇ ਉਹ ਕੰਸਟਰਕਸ਼ਨ ਵਰਕਰ ਲੈ ਕੇ ਜਾ ਰਹੇ ਨੇ ਔਰ ਕੰਸਟਰਕਸ਼ਨ ਵਰਕਰ ਇੰਡੀਅਨ ਗਵਰਨਮੈਂਟ ਉੱਥੇ ਭੇਜ ਰਹੀ ਹੈ। ਇੰਡੀਅਨ ਗਵਰਨਮੈਂਟ ਇਜ਼ਰਾਈਲ ਦੇ ਵਿੱਚ ਕੰਸਟਰਕਸ਼ਨ ਵਰਕਰਸ ਦੋ ਸਟੇਟਾਂ ਤੋਂ ਭੇਜ ਰਹੀ ਸੀ। ਇਹ ਮੈਂ ਕੁਝ ਮਾਹਰਾਂ ਨਾਲ ਗੱਲ ਕੀਤੀ, ਉਹਨਾਂ ਦੱਸਿਆ ਹਰਿਆਣਾ ਤੋਂ ਔਰ ਤੇਲੰਗਾਨਾ ਤੋਂ, ਹੁਣ ਸ਼ਾਇਦ ਦੋ ਹੋਰ ਸਟੇਟਾਂ ਤੋਂ ਭੇਜ ਰਹੇ ਹੈ। ਪੰਜਾਬ ਸਰਕਾਰ ਨੂੰ ਚਾਹੀਦਾ ਵਾ ਕੇਂਦਰ ਸਰਕਾਰ ਨਾਲ ਸੰਪਰਕ ਕਰਨ ਔਰ ਕਹਿਣ ਕਿ ਸਾਡੇ ਜੇ ਕੰਸਟਰਕਸ਼ਨ ਵਰਕਰ ਜੇ ਭੇਜੇ ਜਾ ਸਕਦੇ ਆ ਤੇ ਬਹੁਤ ਵਧੀਆ ਗੱਲ ਹੈ, ਕਿਉਂਕਿ ਸਾਡੇ ਬੇਰੁਜ਼ਗਾਰੀ ਦੀ ਬਹੁਤ ਵੱਡੀ ਸਮੱਸਿਆ। ਸੋ ਕੇਂਦਰ ਨਾਲ ਮਿਲ ਕੇ ਚੱਲਣਾ ਹੋਊਗਾ ਤਦ ਹੀ ਇਹ ਮਸਲਾ ਜਿਹੜਾ ਵਾ ਇਹ ਹੱਲ ਹੋ ਸਕਦਾ ਵਾ। ਅਸੀਂ ਆਪਣੇ ਆਪ ਇਹ ਮਸਲਾ ਹੱਲ ਨਹੀਂ ਕਰ ਸਕਦੇ। ਕੈਨੇਡਾ ਦੇ ਵਿੱਚ ਸਕਿੱਲ ਲੇਬਰ ਦੀ ਬਹੁਤ ਲੋੜ ਹੈ। ਸੋ ਸਾਨੂੰ ਆਪਣੇ ਆਈਟੀਆਈਜ਼ ਦੇ ਕੋਰਸਸ ਨੂੰ ਬਦਲਣਾ ਪਊਗਾ ਤਾਂ ਕਿ ਉਹੋ ਜਿਹੇ ਸਕਿੱਲ ਜਿਹੜੇ ਕੈਨੇਡਾ ਜਾਂ ਬਾਕੀ ਮੁਲਕਾਂ 'ਚ ਲੋੜ ਆ ਜਾਂ ਸਾਡੀ ਆਪਣੀ ਇੰਡਸਟਰੀ 'ਚ ਲੋੜ ਆ, ਉਹੋ ਜਿਹੇ ਕੋਰਸਸ ਇੱਥੇ ਆਈਟੀਆਈਜ਼ ਦੇ ਵਿੱਚ ਇੰਟਰੋਡਿਊਸ ਕੀਤੇ ਜਾਣ। ਆਈਟੀਆਈਜ਼ ਦੀ ਮੈਂ ਕੁਝ ਸਾਲ ਪਹਿਲਾਂ ਜਦੋਂ ਵੇਖੀ ਸੀ, ਬੜੀ ਬੁਰੀ ਹਾਲਤ ਸੀ, ਬਹੁਤੀਆਂ ਮਸ਼ੀਨਾਂ ਉੱਥੇ ਕੰਮ ਹੀ ਨਹੀਂ ਕਰਦੀਆਂ ਜਿਨ੍ਹਾਂ ਜਿਨ੍ਹਾਂ ਤੇ ਸਿਖਲਾਈ ਦੇਣੀ ਹੁੰਦੀ ਹੈ। ਸੋ ਆਈਟੀਆਈਜ਼ ਨੂੰ ਅਪਗ੍ਰੇਡ ਕਰਨਾ ਪਊਗਾ, ਸਕਿੱਲ ਯੂਨੀਵਰਸਿਟੀ ਦੇ ਵਿੱਚ ਉਹ ਸਕਿੱਲਸ ਪ੍ਰਦਾਨ ਕੀਤੀਆਂ ਜਾਣ ਜਿਨ੍ਹਾਂ ਦੀ ਵਾਕਈ ਲੋੜ ਆ। ਮੈਂ ਕਈ ਵਾਰ ਵੇਖਿਆ ਵਾ, ਗੱਲ ਕੀਤੀ ਹੈ ਬਾਹਰ ਦੇ ਲੋਕਾਂ ਨਾਲ ਕਿ ਸਿਲੀਕਨ ਵੈਲੀ ਵਗੈਰਾ ਦੇ ਵਿੱਚ ਕੇਰਲਾ ਜਾਂ ਤਾਮਿਲਨਾਡੂ ਜਾਂ ਕਰਨਾਟਕਾ ਜਾਂ ਤੇਲੰਗਾਨਾ ਤੋਂ ਲੋਕ ਜਾਂਦੇ ਨੇ I T engineers, I T skill ਲੋਕ, I T professionals. ਸਾਡੇ ਲੋਕ ਕਿਹੜੇ ਜਾਂਦੇ ਆ ਇਹਨਾਂ ਮੁਲਕਾਂ ਦੇ ਵਿੱਚ, ਕੈਨੇਡਾ ਜਾਂ ਅਮਰੀਕਾ ਦੇ ਵਿੱਚ? ਟਰੱਕ ਡਰਾਈਵਰ, ਉਹ ਵੀ ਅਨਸਕਿਲਡ, ਬਿਨਾਂ ਪ੍ਰੋਪਰ ਟ੍ਰੇਨਿੰਗ ਦੇ, ਕਿਉਂਕਿ ਇੱਥੇ ਟ੍ਰੇਨਿੰਗ ਦੇਣ ਦਾ ਸਿਸਟਮ ਹੀ ਕੋਈ ਨਹੀਂ। ਸਾਡੇ ਜੇ ਟਰੱਕ ਡਰਾਈਵਰ ਵੀ ਟ੍ਰੇਨਿੰਗ ਲੈ ਕੇ ਕੈਨੇਡਾ ਜਾਣਾ ਚਾਹਣ ਤੇ ਉਹ ਸ਼ਾਇਦ ਦੁਬਈ ਵਰਗੇ ਮੁਲਕਾਂ ਤੋਂ ਟ੍ਰੇਨਿੰਗ ਲੈ ਕੇ ਜਾਂਦੇ। ਅਸੀਂ ਉਹੋ ਜਿਹੀ ਟ੍ਰੇਨਿੰਗ ਜਿਹੋ ਜਿਹੀ ਕੈਨੇਡਾ ਜਾਂ ਅਮਰੀਕਾ 'ਚ ਟਰੱਕ ਡਰਾਈਵਰਸ ਨੂੰ ਚਾਹੀਦੀ, ਆਪਣੇ ਪੰਜਾਬ ਕਿਉਂ ਨਹੀਂ ਦੇ ਸਕਦੇ? ਦੇ ਸਕਦੇ ਹਾਂ, ਲੇਕਿਨ ਇਸ ਗੱਲ ਵੱਲ ਕਿਸੇ ਨੇ ਧਿਆਨ ਦਿੱਤਾ ਹੀ ਨਹੀਂ। ਬਾਕੀ ਜਿਹੜੇ ਆ ਵੀਹ ਬਾਈ ਲੱਖ ਨੌਜਵਾਨ ਬੇਰੁਜ਼ਗਾਰ ਨੇ, ਇਹਨਾਂ ਦੀ ਕੈਟੇਗਰਾਈਜੇਸ਼ਨ ਬੜੀ ਜ਼ਰੂਰੀ ਆ। ਇੱਕ ਪ੍ਰੋਪਰ ਡਿਪਾਰਟਮੈਂਟ ਜਿਹੜੀ ਆ ਹੈ ਬਣੀ ਹੋਈ ਆ, ਲੇਕਿਨ ਉਹਨਾਂ ਨੂੰ ਕੈਟੇਗਰਾਈਜੇਸ਼ਨ ਕਰਨੀ ਪਊ ਕਿ ਦਸਵੀਂ ਪਾਸ ਕਿੰਨੇ ਆ, ਬਾਰ੍ਹਵੀਂ ਪਾਸ ਕਿੰਨੇ ਆ, ਗ੍ਰੈਜੂਏਟ ਕਿੰਨੇ ਆ, ਪੋਸਟ ਗ੍ਰੈਜੂਏਟ ਕਿੰਨੇ ਆ। ਉਹਦੇ ਹਿਸਾਬ ਨਾਲ ਉਹਨਾਂ ਦੀ ਉਹਨਾਂ ਦੇ ਸਕਿੱਲ ਲੈਵਲ ਕੀ ਆ, ਔਰ ਵੇਰੀਅਸ ਐਮਬੈਸੀਜ਼ ਨਾਲ ਗੱਲ ਕਰਕੇ ਵੀ ਤੁਹਾਨੂੰ ਕਿਹੜੇ ਲੋਕਾਂ ਦੀ ਲੋੜ ਆ, ਉਹਨਾਂ ਨਾਲ ਉਹਨਾਂ ਨੂੰ ਸੰਪਰਕ ਕਰਕੇ, ਉਹਨਾਂ ਨੂੰ ਅਪਲਾਈ ਕਰਾ ਕੇ ਉਹਨਾਂ ਨੂੰ ਬਾਹਰ ਭੇਜਿਆ ਜਾਵੇ। ਜਿਹੜੀ ਪੰਜਾਬ ਸਰਕਾਰ ਦੇ ਵਿੱਚ ਮੰਤਰੀ ਮੰਡਲ ਦੇ ਵਿੱਚ ਸਭ ਤੋਂ ਇੰਪੋਰਟੈਂਟ ਮਹਿਕਮਾ ਵਿੱਤ ਮੰਤਰੀ ਤੋਂ ਬਾਅਦ, ਵਿੱਤ ਮਹਿਕਮੇ ਤੋਂ ਬਾਅਦ ਸ਼ਾਇਦ ਸਕਿੱਲ ਡਿਵੈਲਪਮੈਂਟ ਹੋਣੀ ਚਾਹੀਦੀ ਹੈ, ਔਰ ਉੱਥੇ ਬਹੁਤ ਕਾਬਲ ਪੜ੍ਹਿਆ ਲਿਖਿਆ ਜਿਹੜਾ ਵਿਧਾਇਕ ਆ ਉਹਨੂੰ ਉੱਥੇ ਲਾਇਆ ਜਾਏ ਤਾਂ ਕਿ ਇਹ ਜਿਹੜੀ ਬੇਚੈਨੀ ਆ ਇਹ ਘਟਾਈ ਜਾ ਸਕੇ। ਜੇ ਬੇਚੈਨੀ ਵੱਧਦੀ ਰਹੂਗੀ ਤੇ ਸਰਕਾਰ ਵਾਸਤੇ ਵੀ ਬਹੁਤ ਵੱਡੀ ਦਿੱਕਤ ਆ। ਔਰ ਇਸ ਵੇਲੇ ਜਿਸ ਤਰੀਕੇ ਨਾਲ ਆਪਣੇ ਪੰਜਾਬ ਦੇ ਨੌਜਵਾਨ ਬਾਹਰਲੇ ਮੁਲਕਾਂ ਜਾ ਰਹੇ ਆ, ਜ਼ਾਹਿਰ ਹੈ ਕਿ ਬੇਚੈਨੀ ਜਿਹੜੀ ਆ ਵੱਧ ਰਹੀ ਆ। ਔਰ ਲੋਕੀ ਹੌਲੀ ਹੌਲੀ, ਅਫਸੋਸ ਦੀ ਗੱਲ ਹੈ ਕਿ ਲੋਕਾਂ ਨੂੰ ਸਰਕਾਰ ਦੇ ਵਿੱਚ ਵਿਸ਼ਵਾਸ ਉੱਠਦਾ ਜਾ ਰਿਹਾ ਵਾ। ਸਰਕਾਰ ਦੇ ਵਿੱਚ ਵਿਸ਼ਵਾਸ ਬਣਾਉਣ ਦੀ, ਕਾਇਮ ਰੱਖਣ ਦੀ ਲੋੜ ਆ, ਔਰ ਉਹਦੇ ਵਾਸਤੇ ਸਰਕਾਰ ਨੂੰ ਇਹ ਸਿਰਫ ਬਿਆਨ ਦੇ ਕੇ, ਲਾਈਵ ਹੋ ਕੇ, ਫੋਟੋ ਆਪ, ਜੌਬ ਲੈਟਰ ਦੇ ਕੇ ਬੇਚੈਨੀ ਨਹੀਂ ਕੱਟਣੀ। ਵਾਕਈ ਸਾਨੂੰ ਗਰਾਊਂਡ ਲੈਵਲ ਤੇ ਕੰਮ ਕਰਨਾ ਪਊਗਾ ਔਰ ਤਦ ਹੀ ਇਹ ਬੇਚੈਨੀ ਜਿਹੜੀ ਹੈ ਘਟ ਸਕਦੀ ਹੈ। ਹੁਣ ਦਿਓ ਮੈਨੂੰ ਇਜਾਜ਼ਤ, ਅਗਲੇ ਸੋਮਵਾਰ ਆਪਾਂ ਫਿਰ ਨਵਾਂ Hello Punjab ਲੈ ਕੇ ਆਵਾਂਗੇ। ਨਮਸਕਾਰ, ਸਤਿ ਸ਼੍ਰੀ ਅਕਾਲ, ਖੁਦਾ ਹਾਫਿਜ਼।